ਜਦੋਂ ਦੇ ਝਾੜੂ ਵਾਲੇ ਆਏ ਐ, ਤਕਰੀਬਨ 25-30 ਹਜ਼ਾਰ ਨੌਕਰੀਆਂ ਸਰਕਾਰੀ ਲੱਗੇ ਲੋਕ। ਮੈਂ ਲਿਸਟ ਦੇਖ ਰਿਹਾ ਸੀ, ਅੱਧੇ ਤੋਂ ਜ਼ਿਆਦਾ ਲੋਕ ਜਿਹੜੇ ਸਰਕਾਰੀ ਨੌਕਰੀ ਪੰਜਾਬ ਦੇ ਲੱਗੇ ਐ, ਕੋਈ ਯੂਪੀ ਤੋਂ ਐ, ਕੋਈ ਹਰਿਆਣੇ ਤੋਂ ਐ, ਕੋਈ ਰਾਜਸਥਾਨ ਤੋਂ ਐ। ਆਪਣੇ ਸੂਬੇ ਦੀਆਂ ਨੌਕਰੀਆਂ ਬਾਹਰ ਜਾਣ ਲੱਗੀਆਂ। ਮੈਂ ਐਲਾਨ ਕਰਦਾ ਕਿ ਜਿਸ ਦਿਨ ਸਰਕਾਰ ਆ ਗਈ, ਕਾਨੂੰਨ ਬਣਾ ਦਾਂਗੇ ਫਿਰ ਤੋਂ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਮਿਲਣਗੀਆਂ, ਹੋਰ ਕਿਸੇ ਨੂੰ ਨਹੀਂ ਮਿਲਣਗੀਆਂ। ਜੇ ਇੰਡਸਟਰੀ ਵੀ ਆਊਗੀ ਪੰਜਾਬ, ਅਸੀਂ ਇਨਸੈਂਟਿਵ ਦੇਵਾਂਗੇ ਉਹਨਾਂ ਨੂੰ ਇੱਥੇ ਕਾਰਖਾਨੇ ਲਾਉਣ ਵਾਸਤੇ, ਪਰ ਅਸੀਂ ਕੰਡੀਸ਼ਨ ਰੱਖਾਂਗੇ 80% ਨੌਕਰੀ ਪ੍ਰਾਈਵੇਟ ਸੈਕਟਰ ਵਿੱਚ ਪੰਜਾਬ ਦੇ ਲੋਕਾਂ ਦੀਆਂ ਹੋਣੀਆਂ ਚਾਹੀਦੀਆਂ। ਜਿਹੜੀਆਂ ਜਿਹੜੀਆਂ ਸਹੂਲਤਾਂ ਬਾਪੂ ਬਾਦਲ ਦਿੰਦੇ ਸੀ, ਉਹ ਸਾਰਾ ਕੁਝ ਬੰਦ ਹੋ ਗਿਆ। ਹੁਣ ਆਟਾ ਦਾਲ ਸਕੀਮ ਬੰਦ ਹੋ ਗਈ ਕਿ ਨਹੀਂ? ਪਹਿਲੇ ਹੀ ਦਿਨ ਆਟਾ ਦਾਲ ਸਕੀਮ ਵਾਪਸ ਚਾਲੂ ਕੀਤੀ ਜਾਊਗੀ। ਜਿੰਨੇ ਨੀਲੇ ਕਾਰਡ ਕੱਟੇ ਆ, ਸਾਰੇ ਵਾਪਸ ਬਣਾਏ ਜਾਣਗੇ। ਸ਼ਗਨ ਸਕੀਮ ਵਾਪਸ ਚਾਲੂ ਕਰਾਈ ਜਾਊਗੀ। ਐਸਸੀ ਪਰਿਵਾਰਾਂ ਨੂੰ ਅਸੀਂ ਮੁਫਤ ਪੜ੍ਹਾਉਂਦੇ ਸੀ, ਤਕਰੀਬਨ 7 ਲੱਖ ਐਸਸੀ ਬੱਚਿਆਂ ਨੂੰ ਅਸੀਂ ਕਾਲਜਾਂ ਦੀ ਪੜ੍ਹਾਈ ਕਰਾਈ ਹੈ, ਆ ਬੰਦ ਹੋ ਗਿਆ। ਆਉਣ ਸਾਰ ਵਾਪਸ ਚਾਲੂ ਕੀਤੀ ਜਾਊਗੀ। ਆਉਣ ਸਾਲ ਪੈਨਸ਼ਨ ਵਧਾਈ ਜਾਊਗੀ।